ਹੈਲੋ, ਹਾਂ, ਆਉਣਾ। ਹਾਂ ਤੇਜੇ ਬਾਈ ਤੂੰ ਉਹ ਬੰਦਾ ਬਹੁਤ ਤੰਗ ਕਰਦਾ ਵਾ, ਉਹਨੂੰ ਚੱਕਣਾ ਵਾ ਭੋਲਾ। ਤੈਨੂੰ ਮੈਂ ਕਿੰਨੀ ਵਾਰੀ ਕਿਹਾ। ਹੈਲੋ, ਹਾਂ, ਉਹ ਕਿੱਥੇ ਮਰ ਗਿਆ ਭੋਲਿਆ ਤੂੰ? ਉਹ ਕਦ ਤੱਕ ਲੁਕਾਂਗੇ ਪੁਲਿਸ ਤੋਂ ਯਾਰ? ਉਹ ਮੈਂ ਤਾਂ ਦੁਖੀ ਹੋਇਆ ਪਿਆ ਵਾਂ, ਇਹਦਾ ਕੰਡਾ ਕੱਢਣਾ ਹੀ ਪੈਣਾ ਵਾ। ਜਾ ਪੁੱਤ, ਜਾ ਜਾ ਸੰਧਿਆ ਆ ਰਿਵਾਲਵਰ ਤੇਰੇ ਕੋਲ ਹੈਗਾ ਵਾ?
ਜਾਨਾ। ਹਾਂ ਹਾਂ, ਹੈਗਾ, ਜਾਨਾ।
ਜਾ ਕੰਡਾ ਕੱਢ ਕੇ ਆਈ।
ਬਸ ਕੱਢ ਕੇ ਆਉਂ।
ਬਸ ਠੀਕ ਆ, ਭੇਜਤਾ ਬੰਦਾ ਮੈਂ। ਆ ਕੇ ਮੈਨੂੰ ਸਟੇਸ਼ਨ ਤੇ ਮਿਲ ਲਈ।
ਠੀਕ ਆ, ਠੀਕ ਆ।
ਕਿੱਥੇ ਮਰ ਗਿਆ ਤੇਜਾ ਜਾ ਕੇ, ਭੈਣ ਚੋ ਕਦੋਂ ਦਾ ਭੇਜਿਆ ਹੋਇਆ ਸਾਲੇ ਨੂੰ। ਮੈਨੂੰ ਲੱਗਦਾ ਭੋਲੇ ਕੋਲ ਮੈਨੂੰ ਹੀ ਫੋਨ ਲਾਉਣਾ ਪੈਣਾ ਵਾ। ਭੋਲਾ ਹੀ ਕੰਡਾ ਕੱਢੂ ਜਿਹੜਾ ਨਵਾਂ SSP ਆਇਆ ਤੇ। ਹੈਲੋ ਭੋਲੇ, ਉਹ ਕਿੱਥੇ ਆ ਯਾਰ? ਓਏ ਹਾਂ, ਮੈਂ ਇੱਥੇ ਲੁਕਿਆ ਹੋਇਆ ਯਾਰ ਤੂੰ। ਉਹ ਫੋਨ ਮੇਰਾ ਬੰਦ ਹੋ ਗਿਆ ਸੀ, ਬੈਟਰੀ ਲੋ ਹੋ ਗਈ ਸੀ ਫੋਨ ਦੀ। ਤੂੰ ਐਂ ਕਰ, ਆਪਣੇ ਇੱਧਰ ਘਰਾਂ ਵਾਲੇ ਟਿੱਬੇ ਤੇ ਆ। ਹਾਂ, ਉੱਥੇ ਆ, ਮੈਂ ਤੁਹਾਨੂੰ ਦੱਸਦਾ ਵਾਂ ਕੀ ਕਰਨਾ ਵਾ ਗਾਂ ਵਾਲੀ ਗੱਲ। ਆ ਜਾ ਕੇ ਨਾ ਮਿੰਟ ਮਾਰ ਯਾਰ। ਭੈਣ ਚੋ ਭੋਲਾ ਪਤਾ ਨਹੀਂ ਕਿੱਥੇ ਮਰ ਗਿਆ।
ਉਹ ਬਾਈ ਬਾਈ, ਤੈਨੂੰ ਭੈਣ ਚੋ ਲੱਭ ਲੱਭ ਕਮਲਾ ਹੋ ਗਿਆ ਮੈਂ ਯਾਰ, ਕਿੱਥੇ ਤੂੰ ਯਾਰ?
ਉਹ ਕਿੱਥੇ ਮਰ ਗਿਆ ਸੀ ਯਾਰ ਤੂੰ? ਤੈਨੂੰ ਭੇਜਣ ਨੂੰ ਸੰਦਾ ਭੇਜਿਆ ਤੈਨੂੰ ਲੈਣ ਵਾਸਤੇ।
ਯਾਰ ਮੈਨੂੰ ਲੱਭਿਆ ਹੀ ਨਹੀਂ, ਉਹ ਕਿੱਥੇ ਆ ਉਹ?
ਕਿੱਥੇ ਆ ਤੈਨੂੰ ਲੈਣ? ਉਹ ਤੈਨੂੰ ਲੱਭਣ ਗਿਆ ਹੋਇਆ ਧੂਰੀ। ਤੇਰੇ ਟਿਕਾਣੇ ਤੇ ਤੂੰ ਹੈ ਨਹੀਂਗਾ।
ਭੈਣ ਦੀ ਲੰਨ ਦਾ ਭੈਣ।
ਤੈਨੂੰ ਕੀ ਗੱਲ, ਤੂੰ ਕਹ ਉੱਥੋਂ ਟਿਕਾਣੇ ਤੋਂ ਕਾਹਤੋਂ ਭੱਜਿਆ?
ਯਾਰ ਬਾਈ, ਪਿੱਛੇ ਪੁਲਿਸ ਸੀ ਭੈਣ ਚੋ ਯਾਰ, ਉਹ ਜਿਹੜਾ ਐਸਐਸ ਜਿਹੜਾ ਕਹਿਣਾ ਤੂੰ ਭੈਣ ਚੋ ਦਾ ਬੰਦਾ ਹਲਾ ਉਹ।
ਉਹ ਆ ਦਲਜੀਤ, ਇਹਦੀ ਭੈਣ ਦੀ, ਉਹਦਾ ਹੀ ਕੰਡਾ ਕੱਢਣਾ ਤਾਂ ਹੀ ਤੈਨੂੰ ਮੈਂ ਲੱਭਦਾ ਫਿਰਦਾ ਵਾਂ।
ਹਾਂ, ਕੋਈ ਨਾ ਕੋਈ ਨਾ, ਭੈਣ ਦੀ ਲੰਨ ਦੇ ਰਹਿਣੀ ਆ, ਦੇਖੀ ਆਈ ਤੂੰ ਭੈਣ ਦਾ ਲੌੜੇ ਦੀ ਉਹ ਸਾਲੀ।
ਹਾਂ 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 ਹਾਂ, ਇਹਦਾ ਕੰਡਾ ਕੱਢ, ਉਹਨੂੰ ਚੱਕਣਾ ਵਾ। ਤੈਨੂੰ ਦੱਸਤੀ ਗੱਲ, ਆਪਣੇ ਕੋਲ ਟਾਈਮ ਥੋੜਾ ਵਾ, ਬਹੁਤ ਦੁਖੀ ਕਰਿਆ ਪਿਆ ਵਾ ਇਹਨਾਂ ਨੇ।
ਠੀਕ ਠੀਕ ਆ ਬਾਈ, ਠੀਕ ਠੀਕ ਆ, ਠੀਕ ਠੀਕ ਆ ਬਾਈ, ਠੀਕ
ਹਾਂ ਹਾਂ ਹਾਂ, ਆਹ ਨਵਾਂ ਰਿਵਾਲਵਰ ਰੱਖਣ ਵਾਲੇ ਆਹ ਕੰਡ ਫੜਾ ਉਰੇ ਰਸੀਅਨ ਵੈਪਨ ਰੱਖ ਤੂੰ।
ਠੀਕ ਆ, ਠੀਕ ਆ। ਆ ਬਾਈ, ਆਹ ਰੱਖ ਦੂਜਾ ਲੱਭ ਮੇਰੀ ਭੈਣ ਦੀ ਲੰਨ ਦੀ। ਚੱਲ ਜਾਵਾਂ ਬਾਈ ਮੈਂ ਫਿਰ, ਨਿਕਲਾਂ ਫਿਰ ਭੈਣ ਚੋ।
ਹਾਂ ਹਾਂ, ਤੂੰ ਛੇਤੀ ਕਰ, ਉੱਥੇ ਪਹੁੰਚ ਕੇ ਮਿਲੀ ਛਿੰਦੇ ਨੂੰ, ਛਿੰਦੇ ਨੂੰ ਲੈ ਲਈ ਨਾਲ, ਚੱਕ ਦੀ ਫੱਟੇ। ਤੈਨੂੰ ਦੱਸਤੀ ਗੱਲ, ਮੈਂ ਤੈਨੂੰ ਸਟੇਸ਼ਨ ਤੇ ਮਿਲੂੰਗਾ।
ਓਕੇ ਬਾਈ, ਓਕੇ।
ਯਾਰ ਸਿਕੰਦਰ ਪਤਾ ਨਹੀਂ ਕਿੱਥੇ ਮਰ ਗਿਆ, ਉਹਨੂੰ ਮਾੜਾ ਜਿਹਾ ਫੋਨ ਲਾ ਯਾਰ, ਗੱਲ ਕਰਾ ਮੇਰੀ ਮਾੜੀ ਜਿਹੀ। ਐਂ ਤਾਂ ਨਹੀਂ ਹੁਣ ਬਣਨੀ ਗੱਲ ਹੈਗੀ। ਹੈਂਡ ਫਰੀ ਕਰਕੇ ਮਾੜੀ ਜਿਹੀ ਮੇਰੀ ਗੱਲ ਕਰਾ ਦੇਣਾ।
ਬਾਈ ਨੂੰ ਫੋਨ ਕਰ ਲਿਆ।
ਹੈਲੋ।
ਕੀ ਹਾਲ ਆ ਤੇਜੇ ਬਾਈ?
ਹਾਂ ਵਧੀਆ। ਸਿਕੰਦਰ ਕਿੱਥੇ ਰਹਿ ਗਿਆ ਯਾਰ? ਕਿੱਥੇ ਤੈਨੂੰ ਕਦੋਂ ਦੇ ਲੱਭਦੇ ਫਿਰਦੇ ਆ ਯਾਰ।
ਇੱਥੇ ਹੀ ਆ, ਆਪਣੀ ਲੋਕੇਸ਼ਨ ਤੇ ਹੀ ਆ ਮੈਂ ਤਾਂ।
ਲੋਕੇਸ਼ਨ ਤੇ ਦੀਂਦਾ ਤਾਂ ਹੈ ਨਹੀਂਗਾ।
ਬਾ ਆ ਗਿਆ ਇੱਥੇ ਵੀ, ਆ ਦੇਖੋ ਤੁਹਾਡੇ ਮਗਰ ਹੀ ਸੀ, ਆ ਗਿਆ।
ਆ ਜਾ ਕੇ ਜੀ।
ਕੀ ਹਾਲ ਆ ਤੇਜੇ ਬਾਈ?
ਆ ਜਾ ਸਿਕੰਦਰਾ, ਕਿਵੇਂ ਆ?
ਵਧੀਆ ਬਾਈ ਵਧੀਆ। ਹੋਰ ਬਾਈ ਕਿਆ ਵਾ?
ਹੋਰ ਉਸਤਾਦ ਕਿਵੇਂ ਆ? ਠੀਕ ਠਾਕ, ਠੀਕ ਸੈੱਟ ਆ?
ਹੋਰ ਵੀਰੇ ਲੋਟਾਂ ਕੀ ਗੱਲ ਹੋ ਗਈ ਤੇਜੇ ਬਾਈ?
ਬਹਿ ਜਾ। ਓਏ ਉਹ ਭੈਣ ਚੋ ਯਾਰ, ਦਲਜੀਤ ਆਇਆ ਨੀ ਨਵਾਂ SSP, ਉਹਨੇ ਬੜਾ ਯਾਰ ਖੂਨ ਪੀਤਾ।
ਹਾਂ, ਕੀ ਕਹਿੰਦਾ ਉਹ?
ਉਹ ਆਪਣੇ ਸਾਰੇ ਬੰਦੇ ਨੂੰ ਚੱਕੀ ਜਾਂਦਾ ਯਾਰ।
ਕੰਡਾ ਕੱਢ ਦਿੰਦੇ ਉਹਦਾ,
ਉਹਦਾ ਕੰਡਾ ਕੱਢਣਾ ਹੀ ਪੈਣਾ।
ਬੜਾ ਤੰਗ ਕਰਦਾ ਯਾਰ ਬਾਈ, ਬਹੁਤ ਤੰਗ ਕਰਦਾ ਭੈਣ ਦਾ ਯਾਰ ਤਾਂ।
ਕੰਡਾ ਕੱਢ ਦਿੰਦੇ ਉਹਦਾ।
ਉਹਨੇ ਆਪਣੇ ਯਾਰ ਦੋ ਤਿੰਨ ਬੰਦੇ ਮਾਰਤੇ ਮੇਨ।
ਟਾਈਮ ਟੇਬਲ ਕਿੱਥੇ ਮਿਲਦਾ ਉਹ?
ਟਾਈਮ ਤੈਨੂੰ ਮੈਂ ਦੱਸ ਦੂੰਗਾ, ਤੂੰ ਮਾੜਾ ਰਸੀਅਨ ਵੈਪਨ ਦੇ, ਗੋਲੀਆਂ ਚੈੱਕ ਕਰ ਇਹਦੀਆਂ। ਆ ਲੈ ਫੜ,
ਉਹਨੂੰ ਕਰ ਦਿੰਦੇ ਅੱਜ ਹੀ ਲੋਟ,
ਕਰ ਉਹਨੂੰ ਲੋਡ ਕਰ ਯਾਰ ਉਹਨੂੰ। ਇਹਦੀ ਭੈਣ ਦੀ ਲੰਨ ਸਿਰਦਰਦੀ ਇਹਨੇ ਬਹੁਤ ਦਿੱਤੀ ਆ ਯਾਰ।
ਤੰਗ ਬੜਾ ਕਰਦਾ ਬਾਈ ਯਾਰ, ਬੜਾ ਤੰਗ ਕਰਦਾ ਭੈਣ ਦਾ।
ਕਰ ਦੇਣਾ ਲੋਟ।
ਓਏ ਉਹਨੇ ਆਪਣੇ ਬਸ ਠੀਕ ਆ, ਤੂੰ ਆਪਣੇ ਆਪਦੇ ਬੰਦੇ ਨੂੰ ਨਾਲ ਲਿਜਾ ਕੇ ਨਾ ਜਿੱਥੇ ਵੀ ਤੈਨੂੰ ਮਿਲਦਾ ਵਾ ਉਹਦਾ ਟਾਈਮ ਚੱਕ ਤੇ ਉਦੋਂ ਬਾਅਦ 'ਚ ਮੈਨੂੰ ਫੋਨ ਕਰੀ ਚੰਗਾ।
ਨਾਲ ਹੋਰ ਹੈਗੇ ਨੇ ਮੁੰਡੇ ਆਪਣੇ।
ਉਦੋਂ ਬਾਅਦ
ਉਹਦਾ ਕੰਮ ਹੋ ਗਿਆ 8 ਘੰਟੇ ਦੇ ਵਿੱਚ ਉਹਦਾ ਤੁਹਾਨੂੰ ਪਤਾ ਲੱਗ ਜੂ ਕੋਈ ਗੱਡੀ ਚਾੜਤਾ
ਬਾ ਲੈ ਪੇਮੈਂਟ ਦੇ ਸਿਕੰਦਰ ਨੂੰ, ਸਿਕੰਦਰ ਨੂੰ ਦੇ ਖਰਚਾ ਪਾਣੀ।
ਮੁੰਡਿਆਂ ਨੂੰ ਖਰਚਾ ਪਾਣੀ।
ਹੋਰ ਬਾਈ ਚਾਹ ਪਾਣੀ ਦੱਸ ਮੈਨੂੰ।
ਬਸ ਚਾਹ ਪਾਣੀ ਕਿੱਥੇ, ਮਾਲ ਛਕਿਆ ਆ।
ਇਹਦਾ ਬੰਦਾ ਸੈੱਟ ਹੀ ਰਹਿੰਦਾ ਵਾ।
ਬਾਈ ਫੋਨ ਫੜੀ।
ਭੋਲੇ ਮੈਨੂੰ ਐਂ ਦੱਸ, ਤੇ ਆਪਣੇ ਕੋਲ ਖਰਚਾ ਪਾਣੀ ਤਾਂ ਹੈਗਾ ਨਾ?
ਹਾਂ ਹੈਗਾ ਬਾਈ, ਹੈਗਾ ਆਪਣਾ।
ਆ ਮੁੰਡੇ ਆਪਣੇ ਕਿਸੇ ਗੱਲੋਂ ਤੰਗ ਨਾ ਰਹਿਣ।
ਨਾ ਨਾ ਬਾਈ, ਨਾ ਨਾ, ਹੈਗਾ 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 ਸਾਰਾ ਸਮਾਨ ਆਪਣਾ ਪੂਰਾ।
ਹਾਂ
ਤੂੰ ਤਾਂ ਕਰ ਦੇਣਾ ਲੋਟ, 8 ਘੰਟੇ ਹੀ ਕਰ ਦੇਣਾ।
ਕਰ ਯਾਰ, ਉਦੋਂ ਬਾਅਦ ਹੀ ਆਪਾਂ ਆਪਣਾ ਤਾਂ ਭੈਣ ਦਾ ਯਾਰ ਸ਼ਹਿਰ ਤੋਂ ਮੁੱਕਦੀ ਜਾਂਦੀ ਆ ਰੁਤਬਾ ਆਪਣਾ ਸਾਰਾ ਯਾਰ। ਭੈਣ ਚੋ ਮੁੰਡੇ ਮਰੀ ਜਾਂਦਾ ਚੱਕ ਚੱਕ ਕੇ।
ਲੈ ਬਾਈ ਪੈਸੇ
ਟੁੱਟ ਗਿਆ ਉਦਾਂ ਬਹੁਤ ਆ ਕਿ ਸਰ ਜੂਗਾ।
ਸਰ ਬਾਕੀ ਕੰਮ ਤੋਂ ਬਾਅਦ
ਬਾਕੀ ਤੈਨੂੰ ਬਾਅਦ 'ਚ ਦੇ ਦੂੰਗਾ। ਮੈਨੂੰ ਐਂ ਦੱਸ ਦੇ ਉਹਦਾ ਕੰਮ ਕਿੰਨੇ ਟਾਈਮ 'ਚ ਕਰਦਾ ਤੂੰ?
8 ਘੰਟੇ ਵਿੱਚ ਉਹਦਾ ਕੰਮ ਹੋ ਗਿਆ, ਗੱਡੀ ਚਾੜਤਾ ਉਹ ਜਿਹੜਾ ਦਲਜੀਤ ਹੈਗਾ, ਜਿਹੜਾ ਹੀ ਪੁਲਿਸ ਵਾਲਾ, ਉਹਨੂੰ ਲੱਗ ਜਾਣਾ ਪਤਾ।
ਹਾਂ ਹਾਂ ਹਾਂ, ਬਸ ਠੀਕ ਆ ਹੁਣ। ਹਾਂ ਹਾਂ, SSP ਆ ਨਵਾਂ ਜਿਹੜਾ ਭੈਣ ਚੋਦ ਆਇਆ ਵਾ ਸ਼ਹਿਰ 'ਚ, ਬਹੁਤ ਦੁਖੀ ਕਰਿਆ ਹੋਇਆ ਵਾ।
ਸਿਕੰਦਰ ਐ ਨਹੀਂ ਕਹਿੰਦੇ,
ਹਾਂ ਹਾਂ, ਸਿਕੰਦਰ ਮੇਰੀ ਗੱਲ ਸੁਣ ਲੈ, ਤਾਂ ਤੈਨੂੰ ਕੰਮ ਦਿੱਤਾ ਮੈਂ। ਇਹ ਦੋ ਵਾਰੀ ਨਿਸ਼ਾਨਾ ਖੁੰਝ ਗਿਆ, ਬੰਦਾ ਬਹੁਤ ਸ਼ਾਤਰ ਆ।
ਕੰਮ ਹੋ ਗਿਆ, ਕੰਮ ਹੋ ਗਿਆ ਬਾਈ ਜੀ, ਕੰਮ ਹੋ ਗਿਆ ਉਹਦਾ।
ਹਾਂ ਬਸ।
ਫੁਰਤੀ ਵਾਲੀ ਆ ਬੰਦੇ ਚ ਭੈਣ ਚ, ਪੁਲਿਸ ਵਾਲੀ ਬਾਹਲੀ ਫੁਰਤੀ ਆ ਭੈਣ ਦੇ ਯਾਰ ਦੀ।
ਮੈਂ ਕਹਿੰਦਾ ਟੈਨਸ਼ਨ ਇਹ ਸਭ ਖਤਮ ਕਰ ਦਿੰਦੀ ਆ ਫੁਰਤੀ ਫਰਤੀ।
ਹਾਂ ਹਾਂ, ਬਸ ਤੂੰ ਐ ਪਤਾ ਲੱਗੇ ਕੱਲ ਨੂੰ ਖਬਰ ਆ ਜਾਵੇ ਬਸ ਅਖਬਾਰ 'ਚ।
ਬਸ ਕੰਮ ਹੋ ਗਿਆ ਵੀਰੇ।
ਹਾਂ ਹਾਂ ਹਾਂ, ਬਸ ਠੀਕ ਆ ਫਿਰ, ਓਕੇ, ਮਿਲਦੇ ਆ।
ਠੀਕ ਆ ਬਾਈ, ਮਿਲਦੇ ਆ, ਚਲੋ ਓਕੇ ਬਾਈ ਜੀ।
ਓਕੇ। ਹਾਂ ਹਾਂ, ਲੈ ਫਿਰ ਹੁਣ ਸਿਕੰਦਰ ਕੰਮ ਕਰਕੇ ਆਊਗਾ, ਬੰਦਾ ਪੂਰਾ ਸਿਰਾ ਹੈ, ਠੀਕ ਆ।
Okay okay.
ਯਾਰ ਭੋਲਾ ਕਿੱਥੇ ਮਰ ਗਿਆ?
ਭੋਲਾ ਦਾ ਬਾਈ ਫੋਨ ਬੰਦ ਆਉਂਦਾ, ਪੁਲਿਸ ਨੇ ਤਾਂ ਨੀ ਚੱਕ ਲਿਆ?
ਤੂੰ ਪਹਿਲਾਂ ਐਂ ਕਰ, ਪਹਿਲਾਂ ਭੈਣ ਚੋ ਸਿਕੰਦਰ ਨੂੰ ਫੋਨ ਲਾ, ਸਿਕੰਦਰ ਦਾ ਫੋਨ ਵੀ ਨਹੀਂ ਆਇਆ। ਵਜਾ ਲਾ ਫੋਨ ਸਿਕੰਦਰ, ਗੱਲ ਕਰਾ ਮੇਰੀ ਸਿਕੰਦਰ ਨਾਲ। ਕਦ ਤੱਕ ਪੁਲਿਸ ਤੋਂ ਲੁਕਦੇ ਫਿਰਾਂਗੇ? ਕੋਈ ਕਾਂਡ ਕਰਨਾ ਹੀ ਪੈਣਾ ਵੱਡਾ।
ਲੈ ਬਾਈ।
ਚੱਕ ਲਿਆ। ਹੈਲੋ ਸਿਕੰਦਰ, ਓਏ ਹਾਂ ਕਿੱਥੇ ਰਹਿ ਗਿਆ ਯਾਰ ਤੂੰ? ਓਏ ਹਾਂ ਭੋਲਾ ਵੀ ਨਹੀਂ ਮਿਲਦਾ, ਕੰਮ ਹੋ ਗਿਆ ਆਪਣਾ? ਅੱਛਾ ਕਰਤਾ ਕੰਮ, ਬਸ ਠੀਕ ਆ। ਮਾੜਾ ਜਿਹਾ ਨਾਲੇ ਭੋਲੇ ਦਾ ਪਤਾ ਕਰ, ਆ ਜਾ ਟਿਕਾਣੇ ਤੇ, ਫਿਰ ਕਰਦੇ ਆ ਪਾਰਟੀ, ਫਨ ਫਨ ਸ਼ਨ ਕਰਦੇ ਆ। ਠੀਕ ਆ, ਠੀਕ ਆ, ਆ ਜਾ।
ਬਾਈ ਦਾ ਫੋਨ। ਹਾਂ ਤੇਜੇ ਬਾਈ।
ਹਾਂ ਸਿਕੰਦਰ, ਕਿੱਥੇ ਆ ਯਾਰ ਤੂੰ?
ਹਾਂਜੀ ਬਾਈ ਜੀ, ਮੈਂ ਇੱਥੇ ਹੀ ਸੀਗਾ ਆਪਣੀ ਲੋਕੇਸ਼ਨ ਤੇ।
ਤੂੰ ਦੂਜੀ ਲੋਕੇਸ਼ਨ ਤੇ ਆ, ਮੈਂ ਦੂਜੀ ਲੋਕੇਸ਼ਨ ਤੇ ਆ। ਭੋਲਾ ਵੀ ਨਹੀਂ ਲੱਭਦਾ, ਕੰਮ ਹੋ ਗਿਆ?
ਹਾਂ, ਕੰਮ ਕਰਤਾ, ਤੁਹਾਨੂੰ ਕੰਮ ਕਰਨ ਨੂੰ 2 ਘੰਟੇ ਹੋ ਗਏ, ਗੱਡੀ ਚਾੜਤਾ ਉਹ।
ਅੱਛਾ, ਤੇ ਤੂੰ ਮੇਰੇ ਕੋਲ ਕਾਹਤੋਂ ਨਹੀਂ ਆਇਆ?
ਮੈਂ ਵੀ ਫਿਰ ਇੱਧਰ ਲੋਕੇਸ਼ਨ ਕਾਂਡ ਕੀਤਾ ਨਾ ਇੱਥੇ, ਇਹਦੇ ਕਰਕੇ ਮੈਂ ਥੋੜਾ ਲੁਕਿਆ ਜਿਹਾ ਸੀ, ਫਰਾਰ ਸੀਗਾ।
ਅੱਛਾ ਅੱਛਾ, ਚੱਲ ਤੂੰ ਲੋਕੇਸ਼ਨ ਤੇ ਪਹੁੰਚ, ਆਪਾਂ ਫਿਰ ਕਰਦੇ ਆ ਫਨ ਸ਼ਨ, ਆ ਜਾ ਕੇ।
ਆ ਗਿਆ ਮੈਂ ਆਪਣੀ ਤੁਹਾਡੀ ਲੋਕੇਸ਼ਨ ਤੇ ਆ ਗਿਆ ਬਸ।
ਹਾਂ, ਨਾਲੇ ਭੋਲੇ ਦਾ ਪਤਾ ਕਰੀਏ।
ਭੋਲਾ ਮਿਲਿਆ ਨਹੀਂ?
ਭੋਲਾ ਮਿਲਿਆ ਨਹੀਂ, ਮੈਨੂੰ ਲਾ ਕਿਤੇ ਚੱਕ ਨਾ ਲਿਆ ਹੋਵੇ।
ਬਾ ਮੈਂ ਨਹੀਂ ਨਹੀਂ ਕਰਦਾ, ਚਲੋ ਮੈਂ ਫੋਨ ਛਡਾ ਲਿਆਵਾਂਗੇ।
ਠੀਕ ਆ।
ਓਕੇ ਬਾਈ। ਬਾਈ ਅੱਗੇ ਪਿੱਛੇ ਕਰਤਾ ਕੰਮ,
ਉਹ ਬਾ ਸਿਕੰਦਰਾ, ਤੇਰੇ ਤੇ ਮਾਣ ਆ ਮੈਨੂੰ, ਮੈਨੂੰ ਪੂਰੀ ਉਮੀਦ ਸੀਗੀ।
ਚਾੜਤਾ ਬੰਦਾ ਤੁਹਾਡਾ, ਚਾੜਤਾ ਬੰਦਾ ਤੁਹਾਡਾ। ਠੀਕ ਆ, ਤੁਹਾਨੂੰ ਕਿਹਾ ਤਾਂ ਸੀ ਬਾਈ ਜੀ, ਕੰਮ ਹੋ ਗਿਆ ਤੁਹਾਡਾ।
ਸਿਕੰਦਰ ਤੋਂ ਵੀ ਬੰਦਾ ਖੁੰਝ ਗਿਆ, ਭੋਲੇ ਤੋਂ ਵੀ। ਭੋਲੇ ਦਾ ਯਾਰ ਪਤਾ ਲੱਗਿਆ ਕੁਛ?
ਨਹੀਂ, ਭੋਲੇ ਦਾ ਨਹੀਂ ਪਤਾ ਲੱਗਿਆ, ਪਤਾ ਲਵਾ ਲੈਂਦੇ ਆ।
ਭੋਲਾ ਕਿਤੇ, ਭੋਲਾ ਕਿਹੜੇ ਥਾਣੇ ਚੱਕਿਆ, ਮੈਨੂੰ ਐਂ ਦੱਸ ਦੇ ਬਸ, ਐਂ ਪਤਾ ਕਰਦੇ ਫਿਰ ਆਪਾਂ ਉਹਨੂੰ ਕਢਾਉਣਾ ਯਾਰ, ਬੰਦਾ ਆਪਣਾ ਖਾਸ ਆ ਉਹ।
ਉਹ ਡੇਹਲੋਂ ਪੁਲਿਸ ਵਾਲਿਆਂ ਨੇ ਚੱਕਿਆ ਉਹ।
ਉਹ ਯਾਰ ਗਲਤੀਆਂ ਵਾਲੀਆਂ ਕਰਦਾ, ਇੱਕ ਤਾਂ ਜਵਾਕਾਂ ਵਾਲੀ ਮੱਤ ਆ ਭੈਣ ਚੋ, ਖੱਪ ਵਾਲੀ ਕਰਦਾ ਵਾ, ਹਰ ਇੱਕ ਪਾਸੇ ਪੰਗੇ ਲੈਂਦਾ ਉਹ।
ਉਹਨੇ ਹਾਂ।
ਡੇਹਲੋਂ ਹੈਗਾ। ਡੀਐਸਪੀ ਨਾਲ ਕਰਦੇ ਆ ਗੱਲ।
ਹਾਂ ਹਾਂ, ਕਰ ਗੱਲ ਯਾਰ।
ਨਹੀਂ, ਐਮਐਲਏ ਨਾਲ ਕਰਦੇ ਆ ਗੱਲ, ਛਡਵਾਊ।
ਹਾਂ।
ਉਹਦੇ ਹੀ ਬਹੁਤ ਕੰਮ ਕਰੇ ਆਪਾਂ।
ਕਰਦੇ ਆ ਗੱਲ, ਲਾ ਮਾੜਾ ਐਮਐਲਏ ਫੋਨ। ਲਾ ਫੜਾ ਲਾ, ਐਂ ਤਾਂ ਨਹੀਂ ਗੱਲ ਬਣਨੀ। ਭੋਲਾ ਤਾਂ ਆਪਣੀ ਯਾਰ ਖਾਸ ਬੰਦਾ ਆਪਣਾ ਭੋਲਾ। ਹੈਲੋ, ਹਾਂਜੀ ਸਰ ਜੀ, ਨਮਸਕਾਰ। ਹਾਂ ਹਾਂ, ਭੁੱਲ ਹੀ ਗਏ ਤੁਸੀਂ, ਤੇਜਾ ਬੋਲਦਾ। ਹਾਂ, ਪਛਾਣ ਲਿਆ? ਉਹ ਆਪਣਾ ਕੰਮ ਸੀ ਤੁਹਾਡੇ ਥਾਈਂ ਇੱਕ, ਆਪਣਾ ਬੰਦਾ ਚੱਕ ਲਿਆ ਭੋਲਾ। ਹਾਂ, ਪਤਾ ਕਰੋ ਮਾੜਾ ਜਿਹਾ ਕਿਹੜੇ ਥਾਣੇ 'ਚ ਆ, ਛਡਵਾਓ ਉਹਨੂੰ।
ਡੇਹਲੋਂ ਆ।
ਡੇਹਲੋਂ ਆ?
ਡੇਹਲੋਂ।
ਹਾਂ ਹਾਂ, ਡੇਹਲੋਂ ਆ। ਬਾਕੀ ਪਤਾ ਕਰ ਲਓ ਕਿਹੜੇ ਚ, ਕਿਸੇ ਪਾਸੇ ਹੋਰ ਨਾ ਚੱਕਿਆ ਹੋਵੇ, ਪਤਾ ਨਹੀਂ ਲੱਗ ਰਿਹਾ। ਜਲਦੀ ਕਢਾਓ ਉਹਨੂੰ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਇਹ ਆਪਣੀ ਵੀਡੀਓ ਸਿਰਫ ਐਂਟਰਟੇਨਮੈਂਟ ਪਰਪਸ ਆ, ਕੋਈ ਵੀ ਕਿਸੇ ਤੇ ਨਿੱਜੀ ਆਪਣਾ ਕੋਈ ਉਹ ਨਹੀਂ ਹੈਗਾ ਤੇ ਇਹ ਆਪਣਾ ਸਿਰਫ ਐਂਟਰਟੇਨਮੈਂਟ ਆ ਲੋਕਾਂ ਵਾਸਤੇ ਤੇ ਆਹ ਸਾਰਾ ਕੁਝ ਨਕਲੀ ਆ ਦੋਸਤੋ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਕੋਈ ਮੁੰਡਾ ਵਿਗੜੇ ਜਾਂ ਕਿਸੇ ਦਾ ਕੋਈ ਮੁੰਡਾ ਗਲਤ ਰਾਹ ਤੇ ਪਵੇ। ਇਹ ਸਿਰਫ ਐਂਟਰਟੇਨਮੈਂਟ ਵਾਸਤੇ ਆ ਦੋਸਤੋ, ਕੋਈ ਵੀ ਸਾਡੀ ਗੱਲ ਦਿਲ ਤੇ ਨਹੀਂ ਲੈਣੀ ਹੈਗੀ। ਹਾਂਜੀ।
ਤੇ ਵੀਡੀਓ ਸ਼ੇਅਰ ਕਰਿਓ ਤੇ ਆਪਣਾ ਚੈਨਲ ਸਬਸਕ੍ਰਾਈਬ ਕਰਿਓ।
ਹਾਂ, ਚੈਨਲ ਹਾਂ ਹਾਂ, ਵੱਧ ਤੋਂ ਵੱਧ।
ਤੇ ਕਮੈਂਟ ਕਰਿਓ।
ਹਾਂ, ਬਾਕੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਚੱਕ ਦਿਓ ਫੱਟੇ, ਖਿੱਚ ਕੇ ਰੱਖਿਓ ਕੰਮ।